ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Binning ਤੇ ਅੱਜ ਅਸੀਂ ਪਹੁੰਚੇ ਹਾਂ ਨਵਾਂ ਸ਼ਹਿਰ ਜ਼ਿਲ੍ਹਾ ਤੇ ਕਸਬਾ ਰਾਹੋਂ, ਜਿੱਥੇ ਅਸੀਂ ਅੱਜ ਵੇਖਿਆ ਕਿ ਨਾ ਛੋਟੇ ਛੋਟੇ ਬੱਚੇ ਜਿਹੜੇ ਮੇਰੇ ਪਿੱਛੇ ਤੁਸੀਂ ਵੇਖ ਰਹੇ ਆ, ਗਰਾਊਂਡ ਦੇ ਵਿੱਚ ਖੇਡ ਰਹੇ ਆ, ਮਿਹਨਤ ਲਗਾ ਰਹੇ, ਕੋਈ ਕਬੱਡੀ ਖੇਡ ਰਿਹਾ, ਕੋਈ ਆਪਣੀ ਪ੍ਰੈਕਟਿਸ ਕਰ ਰਿਹਾ, ਜਿਹਦੇ ਵਿੱਚ ਛੋਟੇ ਛੋਟੇ ਬੱਚੇ ਆ ਤੇ ਕੁੜੀਆਂ ਵੀ ਆ ਛੋਟੀਆਂ, ਜਿਨ੍ਹਾਂ ਨੂੰ ਅਸੀਂ ਦੇਖਿਆ ਤੇ ਬਹੁਤ ਚੰਗਾ ਲੱਗਾ ਕਿ ਜਿਹੜੇ ਪੰਜਾਬ ਦੀ ਨੌਜਵਾਨੀ ਦੇ ਵਿੱਚ ਜਿਹੜੇ ਕਹਿ ਦਿੰਦੇ ਕਿ ਪਿੰਡਾਂ ਦੇ ਵਿੱਚ ਖੇਡਾਂ ਘੱਟ ਘੱਟ ਰਹੀਆਂ, ਪਰ ਨਹੀਂ, ਰਾਹੋਂ ਦੇ ਵਿੱਚ ਆ ਕੇ ਲੱਗਾ ਕਿ ਨਹੀਂ, ਇਸ ਕਸਬੇ ਨੇ, ਇਸ ਪਿੰਡ ਵਾਲਿਆਂ ਨੇ, ਇਸ ਇਲਾਕੇ ਨੇ ਆਪਣੀ ਖੇਡਾਂ ਨੂੰ, ਆਪਣੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਕਾਫੀ ਕੰਮ ਕੀਤੇ ਹੋਏ ਆ। ਤੇ ਥੋੜ੍ਹੇ ਦਿਨਾਂ ਤੇ ਇੱਥੇ ਟੂਰਨਾਮੈਂਟ ਵੀ ਹੋਣ ਜਾ ਰਿਹਾ, ਜਿਹਨੂੰ ਲੈ ਕੇ ਕਿ ਪ੍ਰਬੰਧਕ ਸਾਡੇ ਨਾਲ ਮੌਜੂਦ ਨੇ ਤੇ ਇਸ ਟੂਰਨਾਮੈਂਟ ਬਾਰੇ ਜਾਣਕਾਰੀ ਲਵਾਂਗੇ ਤੇ ਜਾਣਾਂਗੇ ਕਿ ਜਿਹੜੇ ਇਹ ਬੱਚੇ ਹੁਣ ਖੇਡ ਰਹੇ ਆ, ਕਿ ਸਿਰਫ ਟੂਰਨਾਮੈਂਟ ਨੂੰ ਲੈ ਕੇ ਹੀ ਪ੍ਰੈਕਟਿਸ ਕਰ ਰਹੇ ਆ, ਕਿਉਂਕਿ ਅਕਸਰ ਇੱਦਾਂ ਹੁੰਦੀ ਹੈ ਨਾ ਵੀ ਜਦੋਂ ਟੂਰਨਾਮੈਂਟ ਹੁੰਦਾ, ਥੋੜ੍ਹੇ ਦਿਨ ਪਿੰਡ ਵਿੱਚ ਚਾਅ ਹੁੰਦਾ ਹਰੇਕ ਚੀਜ਼ ਦਾ, ਥੋੜ੍ਹੇ ਦਿਨ ਕਬੱਡੀ ਜਾਂ ਕੋਈ ਵੀ ਹੋਰ ਵੀ ਗੇਮ ਹੁੰਦੀ ਆ ਉਹ ਖੇਡਦੇ ਆ ਤੇ ਉਹ ਰੌਣਕ ਮੇਲਾ ਚੱਲਦਾ ਰਹਿੰਦਾ ਤੇ ਬਾਅਦ ਦੇ ਦਿਨਾਂ ਵਿੱਚ ਉਹ ਬੰਦ ਹੋ ਜਾਂਦਾ। ਫਿਰ ਸਾਲ ਬਾਅਦ ਟੂਰਨਾਮੈਂਟ ਆਉਂਦਾ, ਫਿਰ ਖੇਡਣ ਲੱਗਦੇ ਆ। ਇਸ ਵਾਰ ਵੀ ਪ੍ਰਬੰਧਕ ਕੋਲ ਜਾਣਾਂਗੇ ਕਿ ਇਹ ਬੱਚੇ ਇਸੇ ਤਰ੍ਹਾਂ ਖੇਡਦੇ ਰਹਿਣਗੇ, ਸਾਨੂੰ ਨਜ਼ਰ ਇਸੇ ਤਰ੍ਹਾਂ ਆਉਂਦੇ ਰਹਿਣਗੇ ਜਾਂ ਨਹੀਂ। ਆਓ ਵਧਦੇ ਹਾਂ ਇਸ ਅਗਲੀ ਜਾਣਕਾਰੀ ਲਈ। ਜਿਹੜੀ ਆਪਾਂ ਪਿੱਛੇ ਗਰਾਊਂਡ 'ਤੇ ਪਹਿਲਾਂ ਮੈਂ ਦੱਸ ਚੁੱਕਾ ਹਾਂ ਤੁਹਾਨੂੰ ਕਿ ਗਰਾਊਂਡ ਵਿੱਚ ਜਿਹੜੇ ਬੱਚੇ ਪ੍ਰੈਕਟਿਸ ਕਰ ਰਹੇ ਆ, ਉਹਨਾਂ ਬਾਰੇ ਵੀ ਜਾਣਾਂਗੇ ਤੇ ਆਉਣ ਵਾਲੇ ਦਿਨਾਂ ਜਿਹੜਾ ਇੱਥੇ ਟੂਰਨਾਮੈਂਟ ਹੈ ਉਹਦੇ ਬਾਰੇ ਵੀ ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ, ਤੇ ਰੰਗਲੇ ਪੰਜਾਬ ਚੈਨਲ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡਾ ਇਹ ਪ੍ਰੋਗਰਾਮ ਹੈ ਸਮੁੱਚੇ ਪੰਜਾਬ ਦੇ ਵਿੱਚ ਰਿਲੇ ਕਰਨਾ, ਪ੍ਰਸਾਰ ਕਰਨਾ।
thank you ਜੀ,
शहीदों की चिताओं पर लगेंगे हर वर्ष मेले, वतन पे मिटने वालों का यही बाकी निशान होगा। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਸਪੋਰਟਸ ਕਲੱਬ ਰਾਹੋਂ ਰਜਿਸਟਰਡ, ਸ਼ਹੀਦ ਭਗਤ ਸਿੰਘ ਨਗਰ ਦੀ ਸੰਸਥਾ ਹੈ। ਬਹੁਤ ਲੰਬੇ ਸਮੇਂ ਤੋਂ ਅਸੀਂ ਉਹਨਾਂ ਦੇ ਮਿਸ਼ਨ ਨੂੰ, ਹੱਕ ਤੇ ਸੱਚ ਦੀ ਲੜਾਈ ਨੂੰ ਲੈ ਕੇ ਔਰ ਸਮਾਜ ਨੂੰ ਬਿਹਤਰ ਬਣਾਉਣ ਲਈ ਖੇਡਾਂ, ਵਿੱਦਿਆ ਦੇ ਵਿੱਚੋਂ ਵਿਦਿਆਰਥੀਆਂ ਨਾਲ ਤਾਲਮੇਲ ਕਰਕੇ ਸਾਲਾਨਾ ਖੇਡਾਂ ਬੜੇ ਵੱਡੇ ਪੱਧਰ ਤੇ ਅਸੀਂ ਕਰਵਾ ਰਹੇ ਹਾਂ। ਇਸ ਸਾਲ ਵੀ 20 ਤੇ 21 ਨੂੰ ਇੱਕ ਵਿਸ਼ਾਲ ਟੂਰਨਾਮੈਂਟ ਹੋ ਰਿਹਾ। ਪਿਛਲੇ ਸਮੇਂ ਦੇ ਵਿੱਚ ਜਿਹੜਾ ਕਰੋਨਾ ਦੀ ਮਾਰ ਹੇਠ ਆਏ ਕਰਕੇ ਇਹ ਥੋੜ੍ਹਾ ਜਿਹਾ ਮਿਸ ਹੋਇਆ 2 ਸਾਲ, ਤੇ ਉਸ ਤੋਂ ਪਹਿਲਾਂ ਲਗਾਤਾਰ ਚੱਲਦਾ ਰਿਹਾ। ਇਸ ਵਾਰ ਵੀ ਸਾਡੇ ਸਾਰੇ ਸਾਥੀਆਂ ਨਾਲ ਮਿਲ ਕੇ, ਸ਼ਹਿਰ ਨਿਵਾਸੀਆਂ ਦੇ ਨਾਲ, NRI ਨਾਲ ਮਿਲ ਕੇ ਇੱਕ ਵੱਡਾ ਟੂਰਨਾਮੈਂਟ ਦਾ ਆਯੋਜਨ ਕਰ ਰਹੇ ਹਾਂ, ਤੇ ਜਿਹਦੇ ਵਿੱਚ ਤੁਹਾਡਾ ਵੀ ਪ੍ਰਸਾਰ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਦੇ ਵਿੱਚ ਕਬੱਡੀ ਕਲੱਬ 65 ਕਿਲੋ ਕਬੱਡੀ ਤੇ 50 ਕਿਲੋ ਕਬੱਡੀ ਤੇ 36 ਕਿਲੋ ਕਬੱਡੀ, ਇਹ ਕਬੱਡੀ ਦੀਆਂ ਆਈਟਮਾਂ ਤੇ
ਅੱਛਾ, 36 ਕਿਲੋ ਕਬੱਡੀ ਤੋਂ ਮੈਂ ਤੁਹਾਡੀ ਗੱਲ ਕੱਟਣ ਲੱਗਾ, ਮਾਫੀ ਚਾਹੁੰਦੇ ਹਾਂ।
ਜੀ ਜੀ ਜੀ।
ਕਿ ਜਿਹੜੇ ਬੱਚੇ ਪਿੱਛੇ ਪ੍ਰੈਕਟਿਸ ਕਰ ਰਹੇ ਆ, ਕਿ ਇਹ ਬਹੁਤ ਜ਼ਿਆਦਾ ਹਾਲੇ ਜਾਣਨਾ ਜ਼ਰੂਰੀ ਹੈ ਕਿ ਬੱਚੇ ਹੁਣੇ ਟੂਰਨਾਮੈਂਟ ਨੂੰ ਲੈ ਕੇ ਪ੍ਰੈਕਟਿਸ ਕਰ ਰਹੇ ਜਾਂ ਫਿਰ ਅੱਗੇ ਪਿੱਛੇ ਵੀ ਖੇਡਦੇ ਰਹਿੰਦੇ ਆ?
ਹਾਂਜੀ, ਇਹ ਨਹੀਂ ਜੀ, ਇਹ ਗਰਾਊਂਡ ਦੇ ਵਿੱਚ ਸਾਡਾ ਪਹਿਰਾ ਆ। ਮੈਂ ਕਲੱਬ ਦਾ ਜਨਰਲ ਸਕੱਤਰ ਆ, ਸਰਦਾਰ ਕਰਨੈਲ ਸਿੰਘ, ਤੇ ਰਿਟਾਇਰਡ ਬਲਾਕ ਪ੍ਰਾਇਮਰੀ ਐਜੂਕੇਸ਼ਨ ਮੈਂ ਰਿਟਾਇਰ ਹੋਇਆ।
ਠੀਕ ਹੈ ਜੀ, ਠੀਕ ਹੈ ਜੀ।
ਇੱਦਾਂ ਸਾਡੇ ਸਾਰੇ ਅਹੁਦੇਦਾਰ, ਕੋਈ ਬੈਂਕ ਮੁਲਾਜ਼ਮ ਹੈ ਤੇ ਚੇਅਰਮੈਨ ਸਾਹਿਬ ਨੇ ਸਾਡੇ ਸੁਖਦੇਵ ਸਿੰਘ ਮਾਨ ਜੀ, ਪਾਵਲਾ ਜੀ ਤੇ ਬਾਕੀ ਹੋਰ ਇਹ ਪ੍ਰਧਾਨ ਨੇ ਸਾਡੇ ਟੂਰਨਾਮੈਂਟ ਕਮੇਟੀ ਦੇ ਪੱਪੂ ਜੀ, ਸਾਰੇ ਹੀ ਅਹੁਦੇਦਾਰ ਬੜੇ ਜ਼ਿੰਮੇਵਾਰ ਨੇ, ਸਾਰੇ ਸਪੋਰਟਸਮੈਨ ਨੇ।
ਤੁਹਾਡੇ ਜਿੰਨੇ ਵੀ ਪ੍ਰਬੰਧਕ ਹੈਗੇ ਆ, ਪਹਿਲਾਂ ਤਾਂ ਉਹਨੇ ਕਿਤੇ ਨਾ ਕਿਤੇ ਜੌਬਾਂ ਕੀਤੀਆਂ, ਵਧੀਆ ਕੀਤੀਆਂ, ਉਸ ਤੋਂ ਬਾਅਦ ਵੀ ਆਪਣੇ ਕਸਬੇ ਲਈ ਕਿਤੇ ਨਾ ਕਿਤੇ ਅੱਗੇ ਆ ਰਹੇ ਆ।
ਹਾਂਜੀ। ਹਾਂ, ਸਮਾਜ ਦੀ ਚਿੰਤਾ ਹੈ ਸਾਨੂੰ, ਕਿਉਂਕਿ ਜਿਹੜਾ ਹੈਗਾ ਅੱਜ ਕੱਲ੍ਹ ਦੀ ਸਥਿਤੀ ਬਹੁਤੀ ਠੀਕ ਨਹੀਂ ਹੈ। ਉਹ ਨੌਜਵਾਨਾਂ ਨੂੰ ਸਹੀ ਸੇਧ ਦੇਣ ਲਈ ਇਹ ਕਲੱਬ ਨਾਲ ਅਸੀਂ ਸਾਰੇ ਜੁੜੇ ਹਾਂ ਔਰ ਇਹਨਾਂ ਬੱਚਿਆਂ ਨੂੰ ਅੱਗੇ ਲਿਜਾਣਾ ਚਾਹੁੰਦੇ ਹਾਂ, ਹਰ ਤਰ੍ਹਾਂ ਨਾਲ ਸਮਾਜ ਨੂੰ ਨਰੋਆ ਕਰਨਾ ਚਾਹੁੰਦੇ ਹਾਂ। ਇਹਦੇ ਵਿੱਚ ਅਸੀਂ ਮੇਨ ਰੱਖੀ ਹੈ ਨਾਲ ਛੋਟੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ 11, 14 ਤੇ 17 ਸਾਲ ਦੇ ਸਕੂਲੀ ਬੱਚੇ ਇਹ ਮੁਕਾਬਲਾ ਲੜਨਗੇ 20 ਤਰੀਕ ਨੂੰ।
ਠੀਕ ਹੈ।
ਐਥਲੈਟਿਕਸ ਦਾ।
ਐਥਲੈਟਿਕ ਵੀ?
ਐਥਲੈਟਿਕਸ ਦਾ, ਲੜਕੀਆਂ ਤੇ ਲੜਕਿਆਂ ਦਾ।
ਦੋਵਾਂ ਲਈ?
ਦੋਵਾਂ ਦਾ ਹੀ।
ਬਰਾਬਰ ਆ।
ਬਰਾਬਰ ਆ ਜੀ। ਇਹਦੇ ਵਿੱਚ ਲੜਕੀਆਂ ਦੀ ਕਬੱਡੀ ਦਾ ਸ਼ੋਅ ਮੈਚ ਵੀ, ਜਿਹੜੀਆਂ ਸੈਕੰਡਰੀ ਲੈਵਲ ਤੇ ਸਕੂਲਾਂ 'ਚ ਪੜ੍ਹ ਰਹੀਆਂ, ਉਹਨਾਂ ਦੀਆਂ ਟੀਮਾਂ, ਇਹ ਸਾਡੀ ਇਸ ਧਰਤੀ ਤੇ ਤਿਆਰ ਕੀਤੀ ਹੋਈ ਟੀਮ, ਪੱਪੂ ਕੋਚ ਹੈ ਤੇ ਇਹ ਨੇ, ਬਾਕੀ ਸਾਰੇ ਸਾਥੀ ਅਸੀਂ ਸਹਾਇਕ ਹੈ, ਆਹ ਟੀਮ ਤਿਆਰ ਕਰ ਰਹੇ ਹਾਂ।
ਅੱਛਾ ਜੀ, ਜਿਹੜੇ ਬੱਚੇ ਤੁਸੀਂ ਦੱਸਿਆ ਗਿਆ ਏਜ ਵਾਲੇ ਖੇਡਣਗੇ, ਹਾਂਜੀ। ਉਹ ਤੁਹਾਡੇ ਸੱਦੇ ਹੋਏ ਹੋਣਗੇ ਜਾਂ ਫਿਰ ਤੁਹਾਡੇ ਸ਼ਹਿਰ ਦੇ ਹੋਣਗੇ ਜਾਂ ਫਿਰ ਹੋਰ ਦੂਰ ਦੁਰਾਡੇ ਜਿੱਥੋਂ ਮਰਜ਼ੀ ਆ ਸਕਦੇ ਆ?
ਉਹ ਜ਼ਿਲ੍ਹਾ ਨਵਾਂ ਸ਼ਹਿਰ ਨੂੰ ਪਹਿਲ ਦਿੱਤੀ ਹੈ ਜੀ ਅਸੀਂ। ਜਿਹੜੇ ਸਕੂਲੀ ਬੱਚੇ ਆ, ਜਿਹੜੀ ਹੈਗੀ ਵਜਨ ਵਾਲੀ, ਉਹ ਥਰੂ ਆਊਟ ਪੰਜਾਬ ਜਿੱਥੋਂ ਮਰਜ਼ੀ ਵਜਨ ਕਰਾਵੇ ਤੇ ਖੇਡੇ।
ਸਕੂਲੀ ਬੱਚੇ। ਯਾਨੀ ਕਿਤੇ ਨਾ ਕਿਤੇ ਵੀ ਆਪ ਜਿੱਥੇ ਆਪਾਂ ਕਬੱਡੀ ਸਾਰੇ ਪੰਜਾਬ 'ਚ ਕਰਵਾ ਰਹੇ ਆ, ਪਰ ਆਪਣੇ ਪਹਿਲ ਦੇ ਆਧਾਰ ਤੇ ਆਪਣੇ ਬੱਚਿਆਂ ਲਈ ਵੀ ਕੋਈ ਨਾ ਕੋਈ ਉਪਰਾਲਾ।
ਹਾਂ, ਸਕੂਲ ਵਾਲਿਆਂ ਨੂੰ ਇਹ ਪਹਿਲਾ ਸਾਡਾ ਆ ਵੀ ਸਕੂਲ ਵਾਲਿਆਂ ਨੂੰ ਅਸੀਂ ਪ੍ਰਫੁੱਲਤ ਕਰ ਰਹੇ ਹਾਂ। ਪਹਿਲਾ ਮੌਕਾ ਆ, ਅਗਲੀ ਵਾਰ ਵੱਖਰੇ ਤੌਰ ਤੇ ਹੋਰ ਵੀ ਅਸੀਂ ਵਧਾਵਾਂਗੇ ਇਹਦੇ ਵਿੱਚ। ਤੇ 65 ਸਾਲਾ ਸ਼ਾਟ ਪੁੱਟ ਵੀ ਰੱਖਿਆ ਹੋਇਆ, ਜਿਹੜੇ ਚੈਂਪੀਅਨ ਆ ਸਾਡੇ ਕੈਨੇਡਾ 'ਚ ਖੇਡ ਕੇ ਆਏ ਆ।
ਅੱਛਾ ਜੀ।
ਉੱਥੇ ਵੀ ਚੈਂਪੀਅਨ ਹੈ। ਪਾਵਲਾ ਜੀ ਸਾਡੇ ਕੈਸ਼ੀਅਰ ਹੈ, ਵਿੱਤ ਸਕੱਤਰ ਹੈ। ਤੇ ਕਲੱਬ ਦੀ ਤੇ ਬਾਕੀ ਬੰਦਿਆਂ ਦੀ ਕਰਕੇ ਅਸੀਂ ਰੱਖਦੇ ਹਾਂ। ਵੈਸੇ ਪਿਛਲੇ ਸਮੇਂ ਦੇ ਵਿੱਚ ਵੀ 65 ਸਾਲਾ ਓਪਨ ਸ਼ਾਟ ਪੁੱਟ ਵੀ ਆ, ਉਹਦੇ ਵਿੱਚ ਪੰਜਾਬ 'ਚ ਜਿੱਥੋਂ ਮਰਜ਼ੀ ਆ ਜਾਏ ਜੀ।
ਯਾਨੀ ਖੇਡਾਂ ਕਰਵਾਉਣੀਆਂ।
ਹਾਂ ਜੀ।
ਸਾਰੇ ਤਰੀਕੇ ਦੀ ਕਰਾਉਣ ਦੀ
ਹਰ ਤਰ੍ਹਾਂ ਦੀਆਂ ਖੇਡਾਂ ਜੀ। ਬਜ਼ੁਰਗਾਂ ਦੀ ਕਬੱਡੀ, ਮਾਝਾ ਤੇ ਮਾਲਵੇ ਦਾ ਮੈਚ ਹੋਏਗਾ। ਉਹ ਵੀ ਐਂਟਰੀ ਕਰ ਦਿੱਤੀ ਆ।
ਹੱਲੇ ਵੀ ਘਰ ਬੈਠੇ ਨਹੀਂ ਤੇ ਇੱਕ ਪਾਸੇ ਤੁਸੀਂ ਨਹੀਂ ਬਹਿੰਦੇ।
ਹਾਂ। ਹਾਂਜੀ।
ਠੀਕ ਹੈ ਨਾ, ਅੱਜ ਵੀ ਆਪਣੀ ਰਿਟਾਇਰਮੈਂਟਾਂ ਤੋਂ ਬਾਅਦ ਵੀ ਖੇਡਾਂ ਨਾਲ ਲੱਗੇ ਆ, ਜਿਹੜੇ ਖੇਡਾਂ ਖੇਡ ਚੁੱਕੇ ਆ ਤੇ ਉਹਨਾਂ ਨੂੰ ਵੀ ਇੱਥੇ ਲੈ ਕੇ ਆਉਣਾ।
ਇਹ ਬਿਲਕੁਲ ਜੀ, ਇਹਦੇ ਨਾਲ ਤੇ ਵਾਲੀਬਾਲ ਦੇ ਜਿਹੜੇ ਹੈਗੇ ਆ, ਉਹ ਜ਼ਿਲ੍ਹਾ ਨਵਾਂ ਸ਼ਹਿਰ ਨੂੰ ਅਸੀਂ ਪਹਿਲ ਦਿੱਤੀ ਹੈ। 16 ਟੀਮਾਂ ਐਂਟਰ ਕੀਤੀਆਂ ਜਾਣਗੀਆਂ ਪਹਿਲੀਆਂ।
ਠੀਕ ਹੈ ਜੀ, ਵਾਲੀਬਾਲ ਵੀ ਹੋਣ ਰਿਹਾ।
ਵਾਲੀਬਾਲ ਦੇ ਵੀ ਹੋ ਰਿਹਾ।
ਵਾਲੀਬਾਲ ਕਿਹੜੀ ਤਰੀਕ ਨੂੰ ਹੋਣ ਜਾ ਰਿਹਾ?
ਵਾਲੀਬਾਲ 20 ਨੂੰ ਸ਼ੁਰੂ ਹੋਏ, 2 ਦਿਨ ਹੁਣ ਚੱਲਣੇ ਮੈਚ।
ਐਡਾ ਵੱਡਾ ਪ੍ਰਬੰਧ ਕਰਨਾ ਵੀ ਮੇਰੇ ਖਿਆਲ ਨਾਲ ਕਾਫੀ ਮੁਸ਼ਕਲ ਹੋਣਾ, ਐਥਲੈਟਿਕ ਹੋਣੀ ਆ, ਕਬੱਡੀ ਵੇਟ ਵੀ ਹੋਣੀ।
ਉਹ ਨਾ ਜੀ, ਜਾਂ ਸੰਗਤ ਵਿੱਚ ਜੁੜ ਜਾਂਦੀ ਹੈ ਸਾਡੀ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਹੈ, ਸ਼ਹੀਦ ਭਗਤ ਸਿੰਘ ਜੀ ਦਾ ਸਿਰ ਤੇ ਹੱਥ ਹੈ ਸਾਡੇ।
ਜਾਣੀ ਸਹਿਯੋਗ ਸਾਰਿਆਂ ਦਾ ਰਲ
ਸਾਰਿਆਂ ਦਾ ਸਹਿਯੋਗ ਹੈ, NRI ਦਾ ਵਿਸ਼ੇਸ਼ ਸਹਿਯੋਗ ਹੈ। ਰਛਪਾਲ ਸਿੰਘ ਪਾਲਾ ਜੀ, ਪਹਿਲਾ ਇਨਾਮ ਉਹਨਾਂ ਨੇ ਦੇਣਾ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੇ ਆਪਣੇ ਤੌਰ ਤੇ ਲਿਆ ਵੀ ਜਿੰਨਾ ਮਰਜ਼ੀ ਇਨਾਮ ਰੱਖੋ, ਇਹ ਸਾਡਾ ਹੈ।
ਠੀਕ ਹੈ।
ਹਾਂਜੀ। ਰਛਪਾਲ ਸਿੰਘ ਪਾਲਾ ਸ਼ੇਰਮਾਰ ਝੰਡੇਵਾਲ ਤੋਂ USA ਵਿੱਚ ਹੈ।
ਠੀਕ ਹੈ ਜੀ।
ਤੇ ਇਸੇ ਤਰ੍ਹਾਂ ਜਗਤਾਰ ਸਿੰਘ ਕਾਹਲੋਂ ਯੂਕੇ ਤੋਂ, ਉਹਨਾਂ ਨੇ ਦੂਸਰਾ ਪ੍ਰਾਈਜ਼ ਦੇਣਾ 31,000 ਦਾ।
ਜਾਣੀ ਰਲ ਮਿਲ ਕੇ ਸਾਰੇ ਭਰਾ ਤੁਹਾਨੂੰ ਸਹਿਯੋਗ ਕਰ ਰਹੇ ਆ।
ਤੇ ਜਿਹੜੇ ਵਿਸ਼ੇਸ਼ ਮਹਿਮਾਨ ਆ ਸਾਡੇ, ਉਹ ਬਰਜਿੰਦਰ ਸਿੰਘ ਹੁਸੈਨਪੁਰ ਹੈ।
ਜਿਹੜੇ ਖੇਡਾਂ ਨੂੰ ਤੇ ਪ੍ਰਮੋਟ
ਹਾਂ, ਬਹੁਤ ਖੇਡਾਂ ਨੂੰ ਪ੍ਰਮੋਟ ਕਰ ਰਹੇ ਥਰੂ ਆਊਟ, ਸਾਡੇ ਇਕੱਲੇ ਜ਼ਿਲ੍ਹੇ ਵਿੱਚ ਨਹੀਂ, ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ, ਧਾਰਮਿਕ ਪ੍ਰੋਗਰਾਮਾਂ ਤੇ ਵੀ, ਹੋਰ ਸਾਰਿਆਂ ਤੇ ਕੋਈ ਪ੍ਰੋਗਰਾਮ ਐਸਾ ਹੁੰਦਾ ਹੀ ਨਹੀਂ ਉਹਨਾਂ ਦੇ ਬਗੈਰ।
ਬਿਲਕੁਲ।
ਤੇ ਇਸ ਹਿਸਾਬ ਦੇ ਨਾਲ ਜਿਹੜੇ ਮੁੱਖ ਮਹਿਮਾਨਾਂ ਦੇ ਵਿੱਚੋਂ ਨੇ ਮਨੀਸ਼ ਤਿਵਾੜੀ ਜੀ ਆਉਣਗੇ, ਸਾਡੇ ਐਮਐਲਏ ਨਛੱਤਰਪਾਲ ਜੀ ਆਉਣਗੇ, ਸਾਬਕਾ ਐਮਐਲਏ ਅੰਗਦ ਸਿੰਘ ਜੀ ਆਉਣਗੇ, ਤੇ ਸਾਡੇ ਸ਼ਹਿਰ ਦੇ ਦੂਜੇ ਬੱਲੂ ਮਿਊਨਿਸਪਲ ਪ੍ਰਧਾਨ ਅਮਰਜੀਤ ਬਿੱਟਾ ਜੀ, ਉਹ ਆਉਣਗੇ, ਤੇ ਲਲਿਤ ਮੋਹਨ ਪਾਠਕ ਬੱਲੂ, ਇਹ ਮੁੱਖ ਮਹਿਮਾਨਾਂ 'ਚ ਆ।
ਠੀਕ ਹੈ।
ਵਿਸ਼ੇਸ਼ ਮਹਿਮਾਨਾਂ ਦੇ ਵਿੱਚ ਬਰਜਿੰਦਰ ਸਿੰਘ ਜੀ ਨੇ।
ਠੀਕ ਹੈ।
ਔਰ ਇਸ ਮੌਕੇ ਇਹ ਜਿਹੜੇ ਸਾਨੂੰ ਪਹਿਲਾ ਇਨਾਮ ਦਿੰਦੇ ਸਦਾ ਹੀ, ਬਿਲਕੁਲ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਏਗਾ, ਰਛਪਾਲ ਸਿੰਘ ਸ਼ੇਰਮਾਰ ਜੀ ਨੂੰ।
ਠੀਕ ਹੈ ਜੀ।
ਤੇ ਬਾਕੀ ਇਹ ਪ੍ਰੋਗਰਾਮ ਹੈ, ਅਸੀਂ ਲੱਗੇ ਹੋਏ ਸਮਾਜ ਦੀ ਸੇਵਾ ਦੇ ਵਿੱਚ।
ਤੁਹਾਡਾ ਪ੍ਰੋਗਰਾਮ ਹੋ ਗਿਆ, ਤੁਸੀਂ ਦੱਸਿਆ ਕਿ ਤੁਹਾਡੇ ਜਿਹੜੇ ਸਹਿਯੋਗੀ ਸੱਜਣ, ਉਹਨਾਂ ਬਾਰੇ ਵੀ ਸਾਨੂੰ ਜਾਣਨਾ ਪਾਇਆ, ਤੇ ਨਾਲ ਨਾਲ ਜਿਹੜੇ ਤੁਹਾਡੇ ਹੋਰ ਜਿਹੜੇ ਪਤਵੰਤੇ ਸੱਜਣ ਆ, ਉਹ ਵੀ ਆ ਰਹੇ ਇੱਥੇ। ਹਾਂਜੀ। ਪਰ ਜਿਹੜਾ ਮੇਨ ਜਿਹੜਾ ਟੂਰਨਾਮੈਂਟ ਤੁਹਾਡਾ 21 ਤਰੀਕ ਦਾ, ਉਹਦੇ ਬਾਰੇ ਸਾਰੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ ਕਿ ਕਿਹੜੇ ਕਲੱਬਾਂ ਦੇ ਮੈਚ ਹੋਣ ਜਾਂ ਆਲ ਓਪਨ ਹੋਣ ਜਾ ਰਿਹਾ ਤੁਹਾਡੇ।
ਅੱਠ ਕਲੱਬਾਂ ਸੱਦੀਆਂ ਹੋਈਆਂ, ਉਹ ਵਿੱਚ ਪੰਜਾਬ ਦੇ ਨਾਮਵਰ ਖਿਡਾਰੀ ਭਾਗ ਲੈਣਗੇ।
ਠੀਕ ਹੈ ਜੀ।
ਲੜਕੀਆਂ ਦਾ ਕਬੱਡੀ ਦਾ ਸ਼ੋਅ ਮੈਚ ਹੈ, ਉਹ ਉਸ ਦਿਨ ਹੋਏਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਚ ਬਜ਼ੁਰਗਾਂ ਦਾ ਮਾਝਾ ਤੇ ਮਾਲਵੇ ਦਾ ਮੈਚ ਉਸ ਦਿਨ ਹੋਏਗਾ, 21 ਨੂੰ ਤਰੀਕ ਨੂੰ ਹੋਏਗਾ। ਔਰ 50 ਕਿਲੋਗ੍ਰਾਮ ਦੀਆਂ ਉਸ ਦਿਨ ਉਹ ਵੀ ਮੈਚ ਕਰਾਏ ਜਾਣੇ ਆ, ਉਹ ਓਪਨ ਹੈ ਜਿੱਥੋਂ ਥਰੂ ਆਊਟ ਪੰਜਾਬ।
ਠੀਕ ਹੈ ਜੀ।
ਹਾਂਜੀ। ਤੇ ਬਾਕੀ ਇਹ ਆਹ ਸਪੈਸ਼ਲ ਜਿਹੜੀ ਹੈ ਐਂਟਰਟੇਨਮੈਂਟ ਲਈ, ਉਹ 60 ਸਾਲ ਤੋਂ ਉੱਪਰ ਬਈ, 60 ਸਾਲ ਤੋਂ ਉੱਪਰ ਵਾਲੇ ਬਜ਼ੁਰਗ ਕੁੱਕੜ ਫੜਨਗੇ।
ਠੀਕ ਹੈ ਜੀ।
ਹਾਂ, ਵਿੱਚ ਕੂਪਨ ਵੀ ਦਿੱਤੇ ਜਾਣਗੇ ਜੀ, 10 ਪ੍ਰਾਈਜ਼ ਅਸੀਂ ਰੱਖ ਦਿੱਤੇ ਆ ਦਰਸ਼ਕਾਂ ਲਈ।
ਕਿਉਂਕਿ ਬਿਲਕੁਲ ਆਹ ਗੱਲ ਤੁਹਾਡੀ
ਦਰਸ਼ਕਾਂ ਲਈ 10 ਪ੍ਰਾਈਜ਼ ਰੱਖ ਦਿੱਤੇ ਆ, ਇੱਕ LED ਆ ਤੇ ਬਾਕੀ ਹੋਰ ਪ੍ਰਾਈਜ਼ ਆ। ਪਹਿਲਾ ਇਨਾਮ LED ਆ ਤੇ ਬਾਕੀ ਹੋਰ ਪ੍ਰਾਈਜ਼ ਸੈੱਟ ਕਰਤੇ ਆ। ਦਰਸ਼ਕਾਂ ਦੇ ਲਈ 10 ਇਨਾਮ ਰੱਖ ਦਿੱਤੇ ਆ ਜੀ ਉਹਨਾਂ ਲਈ।
ਠੀਕ ਹੈ, ਜਾਣੀ ਇਹ ਕੀ ਆ, ਖਿਲਾੜੀ ਵੀ ਆਪਣਾ ਇਨਾਮ ਲੈ ਕੇ ਜਾਣਗੇ, ਕੁਛ ਨਾ ਕੁਛ ਲੈਣਗੇ।
ਬਿਲਕੁਲ।
ਜਿਹੜੇ ਦਰਸ਼ਕ ਆ ਕੇ ਦੇਖਣਗੇ, ਉਹ ਵੀ ਖਾਲੀ ਨਹੀਂ ਜਾਣ ਦੇਣੇ।
ਹਾਂਜੀ, ਚਾਹ ਦਾ ਤੇ ਰੋਟੀ ਪਾਣੀ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੋਇਆ।
ਬਿਲਕੁਲ ਜੀ, ਦੇਖੋ ਇੰਨੀ ਦੂਰੋਂ ਦਰਸ਼ਕਾਂ ਨੇ ਆਉਣਾ।
ਬਿਲਕੁਲ ਜੀ।
ਕਿਉਂਕਿ ਇਹ ਤਾਂ ਹੈ ਨਹੀਂ ਘਰੋਂ ਟਿਫਨ ਤਾਂ ਲੈ ਕੇ ਨਹੀਂ ਆ ਸਕਦੇ।
ਹਾਂਜੀ, ਟੂਰਨਾਮੈਂਟ ਦੇ ਵਿੱਚ ਸ਼ਹਿਰ ਤੇ ਇਲਾਕਾ ਨਿਵਾਸੀ ਬਹੁਤ ਸਾਰੇ ਲੋਕਾਂ ਨੇ ਯੋਗਦਾਨ ਪਾਇਆ।
ਠੀਕ ਹੈ।
ਇਸ ਮੌਜੂਦਾ ਤੌਰ ਤੇ ਮਾਹਲ ਸਾਹਿਬ ਹੈ, ਪਾਵਲਾ ਜੀ ਹੈ, ਸੁਖਦੇਵ ਸਿੰਘ ਮਾਨ ਚੇਅਰਮੈਨ ਸਾਹਿਬ ਹੈ, ਟੂਰਨਾਮੈਂਟ ਦੇ ਪ੍ਰਧਾਨ ਆਪਣੇ ਚਾਹਲ ਸਾਹਿਬ ਹੈ, ਉੱਪਲ ਜੀ ਹੈ ਤੇ ਕਸ਼ਮੀਰ ਪੱਪੂ ਜੀ ਹੈ। ਔਰ ਹੋਰ ਅਨੇਕਾਂ ਸਾਡੇ ਕੋਲ ਦਰਜਨਾਂ ਮੈਂਬਰ ਨੇ ਜਿਹੜੇ ਮਨਵੀਰ ਪਰਮਾਰ ਹੈ, ਜਿਹੜੇ ਇੱਥੇ ਹਾਜ਼ਰ ਨਹੀਂ ਹੋ ਸਕੇ ਮੌਕੇ ਤੇ।
ਤੇ ਉਹ ਸਾਰਿਆਂ ਦਾ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। NRI ਸ਼ੇਰਮਾਰ ਪਰਿਵਾਰ ਹੈ, ਉਹਨੂੰ ਅਸੀਂ NRI wing ਦਾ ਚੇਅਰਮੈਨ ਨਿਯੁਕਤ ਕੀਤਾ ਹੋਇਆ।
ਠੀਕ ਹੈ।
ਜਰਨੈਲ ਸਿੰਘ ਨਿਊਜ਼ੀਲੈਂਡ ਤੋਂ, ਉਹ ਪ੍ਰਧਾਨ ਨੇ NRI wing ਦੇ।
ਠੀਕ ਹੈ।
ਇਹਦੇ ਚਰਨਜੀਤ ਸਿੰਘ ਮਾਨ ਹੈ ਸਾਡੇ USA ਤੋਂ, ਮਨਜੀਤ ਮਾਨ ਹੈ USA ਤੋਂ, ਬਹੁਤ ਸਾਰੇ ਵੱਖੋ ਵੱਖਰੇ ਦੇਸ਼ਾਂ ਤੋਂ, UK ਤੋਂ ਆ ਜਗਤਾਰ ਸਿੰਘ ਜੀ, ਇਹ ਸਾਡੀ ਸਹਾਇਤਾ ਕਰ ਰਹੇ ਆ। ਸਾਨੂੰ ਆਸ ਆ ਵੀ ਅਗਲੇ ਸਮੇਂ ਵਿੱਚ ਵੀ ਬਹੁਤ ਵੱਡਾ ਅਸੀਂ ਇਸ ਨੂੰ ਮੇਲਾ ਬਣਾ ਦਿਆਂਗੇ ਤੇ ਸਮਾਜ ਨੂੰ ਨਰੋਆ ਬਣਾਉਣ ਦਾ ਯਤਨ ਕਰਾਂਗੇ।
ਸਾਡੀਆਂ ਵੀ ਦੁਆਵਾਂ ਨੇ ਤੁਹਾਡੇ ਜਿਹੜਾ ਤੁਸੀਂ ਕਦਮ ਚੁੱਕਿਆ ਕਿ ਬੱਚਿਆਂ ਨੂੰ ਤੇ ਨੌਜਵਾਨੀ, ਖਾਸ ਕਰ ਜਿਹੜਾ ਤੁਸੀਂ ਨਵੇਂ ਸ਼ਹਿਰ ਇਲਾਕੇ ਨੂੰ ਵਧੀਆ ਤੋਂ ਵਧੀਆ ਢੰਗ ਨਾਲ ਹੋਰ ਅੱਗੇ ਲੈ ਕੇ ਜਾਣ ਨੂੰ, ਖੇਡਾਂ ਨੂੰ ਅੱਗੇ ਲੈ ਕੇ ਜਾਣ ਨੂੰ ਚੱਲੇ ਹੋ, ਤਾਂ ਸਾਡੀਆਂ ਦੁਆਵਾਂ ਤੁਸੀਂ ਇਸ ਚੀਜ਼ 'ਚ ਕਾਮਯਾਬ ਹੋਵੋ। ਪਰ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਅੱਜ ਬੱਚੇ ਖੇਡ ਰਹੇ ਆ, ਕਿ ਆਉਣ ਵਾਲੇ ਸਾਲ ਦੇ ਵਿੱਚ ਇਹਨਾਂ ਬੱਚਿਆਂ ਦੇ ਵਿੱਚ ਕੋਈ ਨਾ ਕੋਈ, ਜਿੱਦਾਂ ਐਥਲੈਟਿਕ ਦੇ ਵਿੱਚ ਦੱਸਿਆ ਤੁਸੀਂ, ਕਿਸੇ ਨਾ ਕਿਸੇ ਚੀਜ਼ ਮੈਡਲ ਲਿਆਉਣ ਦੇ ਵਿੱਚ ਤੁਸੀਂ ਸਹਾਇਕ ਕਰੋਗੇ ਇਹਨਾਂ ਨੂੰ?
ਹਾਂਜੀ, ਇਹਦੇ ਵਿੱਚ ਅਸੀਂ ਦੱਸ ਦਈਏ ਵੀ ਜਿਹੜੀਆਂ ਲੜਕੀਆਂ ਨੇ ਸਾਡੇ 100 ਮੀਟਰ ਦੀ ਦੌੜ ਦੇ ਵਿੱਚੋਂ ਸਟੇਟ ਵਿੱਚ ਪਹੁੰਚ ਚੁੱਕੀਆਂ।
ਬਹੁਤ ਵਧੀਆ ਗੱਲ ਹੈ ਜੀ।
ਹਾਂ, ਅਗਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਨੂੰ ਹੋਰ ਵੀ ਪੁਸ਼ ਕਰਕੇ ਹਰ ਤਰ੍ਹਾਂ ਦੀ ਮਦਦ ਕਰਾਂਗੇ ਇਹਨਾਂ ਨੂੰ। ਜਿਹੜੇ ਬੱਚੇ ਮਦਦ ਮੰਗਦੇ ਆ, ਮਦਦ ਅਸੀਂ ਕਰ ਰਹੇ ਹਾਂ ਤੇ ਸਟੇਟ ਤੋਂ ਵੀ ਉੱਪਰ ਨੈਸ਼ਨਲ ਲੈਵਲ ਤੱਕ ਪਹੁੰਚਾਉਣ ਦਾ ਸਾਡਾ ਟੀਚਾ ਹੈ, ਤਾਂ ਕਿ ਸਾਡਾ ਸਮਾਜ ਵੀ ਨਰੋਆ ਬਣੇ ਤੇ ਸਾਡੇ ਦੇਸ਼ ਦਾ ਵੀ ਨਾਮ ਉੱਚਾ ਹੋਵੇ।
ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਤੁਹਾਡਾ?
ਦਰਸ਼ਕਾਂ ਨੂੰ ਇਹ ਕਹਿਣਾ ਵੀ ਇਸ ਮੇਲੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੁੱਜਣ ਤੇ ਹੋਰ ਮਹਾਨ ਸ਼ਖਸੀਅਤਾਂ ਦਾ ਜਿਹੜੀਆਂ ਸਾਡੇ ਤੇ ਪੁੱਜਣਗੀਆਂ, ਉਹਨਾਂ ਦਾ ਸਨਮਾਨ ਵੀ ਕੀਤਾ ਜਾਏਗਾ। ਔਰ ਇਹ ਖੇਡਾਂ ਹੀ ਇੱਕ ਜ਼ਿੰਦਗੀ ਦਾ ਅੰਗ ਆ ਜਿਹੜਾ ਸਰੀਰ ਨੂੰ ਨਰੋਆ ਤੇ ਦਿਮਾਗ ਨੂੰ ਨਰੋਆ ਰੱਖ ਸਕਦਾ।
ਬਿਲਕੁਲ ਸੱਚ ਹੈ ਜੀ।
ਹੋਰ ਦੁਨੀਆ ਤੇ ਕੋਈ ਐਸੀ ਦੂਜੀ ਨਹੀਂ ਹੈ। ਅਸੀਂ ਕਲੱਬ ਵਾਲੇ ਸਦਾ ਇਹ ਸੇਵਾ ਕਰਦੇ ਰਵਾਂਗੇ। ਤੇ ਰੰਗਲੀ ਪੰਜਾਬ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਸਾਨੂੰ ਇੰਨਾ ਕੀਮਤੀ ਸਮਾਂ ਦਿੱਤਾ। ਤੇ ਦੋਸਤੋ, ਜਿਹੜਾ ਤੁਸੀਂ ਜਿਹੜਾ ਮੇਨ ਮਕਸਦ ਸੀਗਾ, ਜਿਹੜਾ ਪਹਿਲਾਂ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ ਗੱਲ, ਕਿ ਜਿਹੜੀ ਗਰਾਊਂਡ ਦੇ ਵਿੱਚ ਬੱਚੇ ਖੇਡ ਰਹੇ ਆ, ਕਿਉਂਕਿ ਅਕਸਰ ਇਹ ਦੇਖਿਆ ਜਾਂਦਾ ਵੀ ਜਦੋਂ ਟੂਰਨਾਮੈਂਟ ਆਉਂਦਾ ਤੇ ਬੱਚੇ ਖੇਡਦੇ ਆ ਤੇ ਉਸ ਪਿੰਡ ਦੇ ਵਿੱਚ ਰੌਣਕ ਲੱਗ ਜਾਂਦੀ ਥੋੜ੍ਹੇ ਦਿਨਾਂ ਲਈ, ਥੋੜ੍ਹੇ ਦਿਨ ਪਹਿਲਾਂ ਤੇ 2-4 ਦਿਨ ਬਾਅਦ ਉਸ ਗਰਾਊਂਡ ਦੇ ਵਿੱਚ ਸਿਰਫ ਡਿਸਪੋਜ਼ਲ ਜਿਹੜੀ ਚੀਜ਼ਾਂ ਹੁੰਦੀਆਂ ਵੇਸਟ, ਉਹੀ ਪਿਆ ਹੁੰਦਾ ਤੇ ਉਹ ਗਰਾਊਂਡਾਂ ਦੇ ਵਿੱਚ ਕੋਈ ਮੁੜ ਕੇ ਗੇੜਾ ਨਹੀਂ ਮਾਰਦਾ। ਪਰ ਜਿਹੜੀ ਚੀਜ਼ ਅਸੀਂ ਪੁੱਛਣਾ ਚਾਹੁੰਦੇ ਕਿ ਅਗਲੇ ਸਾਲ ਸਾਨੂੰ ਇਹਨਾਂ ਵਿੱਚੋਂ ਕੋਈ ਸਟਾਰ ਜਾਂ ਫਿਰ ਕੋਈ ਜਿਹੜੇ ਐਥਲੈਟਿਕ ਦੇ ਵਿੱਚ ਮੈਡਲ ਕੋਈ ਲਿਆ ਹੋਵੇ ਮਿਲੇਗਾ। ਪਰ ਪ੍ਰਬੰਧਕ ਵੀਰਾਂ ਕੋਲ ਬਹੁਤ ਵਧੀਆ ਜਾਣ ਕੇ ਖੁਸ਼ੀ ਹੋਈ ਕਿ ਬੱਚੇ ਆਲਰੇਡੀ ਸਟੇਟ ਲੈਵਲ ਤੱਕ ਪਹੁੰਚ ਚੁੱਕੇ ਆ ਤੇ ਇਸ ਤੋਂ ਅਸੀਂ ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਸ਼ਹਿਰ ਇਲਾਕੇ ਦੇ ਵਿੱਚ ਕਾਫੀ ਸਾਰੇ ਐਥਲੀਟ ਇਹ ਸਾਨੂੰ ਦੇਣਗੇ ਤੇ ਸਾਡੇ ਪੰਜਾਬ ਦਾ ਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਨਗੇ। ਤੇ ਇਸ ਲਈ ਤੁਹਾਡਾ ਵੀ ਥੋੜ੍ਹਾ ਜਿਹਾ ਫਰਜ਼ ਬਣਦਾ ਕਿ ਇਹੋ ਜਿਹੀ ਕਮੇਟੀਆਂ ਨੂੰ ਪੂਰਾ ਸਹਿਯੋਗ ਕਰਨ ਦਾ, ਆ ਕੇ ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣਾ ਤੇ ਸਾਰਿਆਂ ਦੇ ਭਰਾ ਸਮੇਂ ਸਿਰ ਪਹੁੰਚ ਜਾਣਾ 20-21 ਜਨਵਰੀ। ਧੰਨਵਾਦ।